ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰ ਲਾਂਗੇ ਸ਼ੁਰੂਆਤ ਜੀ। ਟਾਈਮ 7 ਵਜਣ ਵਾਲੇ ਹੋ ਗਏ ਤੇ ਇੰਨੀ ਕੁ ਜ਼ਿਆਦਾ ਧੁੰਦ ਆ, ਦੇਖੋ ਕੁਛ ਨਹੀਂ ਦਿਖ ਰਿਹਾ। ਇੱਧਰ ਪ੍ਰੀਤ ਵੀ ਮੇਰੇ ਨਾਲ ਉੱਠੀ ਹੋਈ ਹੈ ਤੇ ਕਿਉਂਕਿ ਪੇਪਰ ਹੈ ਇਹਨਾਂ ਦਾ, ਪੇਪਰ ਦਾ ਫਿਕਰ ਤਾਂ ਹੁੰਦਾ ਹੀ ਹੈ। ਤੇ ਜਸ਼ਨਾ ਸੁੱਤਾ ਪਿਆ ਆਪਣਾ, ਹਜੇ ਚਾਹ ਪੀ ਕੇ ਫੇਰ ਸੌਂ ਗਿਆ, ਉਹਨੂੰ ਕੋਈ ਟੈਨਸ਼ਨ ਨਹੀਂ। ਤੇ ਪ੍ਰੀਤ ਨੂੰ ਟੈਨਸ਼ਨ ਹੈ ਥੋੜੀ ਜੀ, ਤੇ ਹੁਣ ਉੱਠੀ, ਮਤਲਬ ਚਾਹ ਪੀਤੀ ਹੈ, ਕਦੋਂ ਦੀ ਤੁਰੀ ਫਿਰਦੀ ਹੈ ਤੇ ਫਰੈਸ਼ ਵਗੈਰਾ ਹੋਇਆ ਹੀ। ਤੇ ਮੈਨੂੰ ਕਹਿੰਦੀ ਮੰਮੀ ਬਲੌਗ ਸਟਾਰਟ ਕਰ ਲਾ। ਮੈਂ ਕਿਹਾ ਕੁਝ ਦਿਖਦਾ ਤਾਂ ਹੈ ਨਹੀਂ, ਪਤਾ ਹੀ ਨਹੀਂ ਧੁੰਦ ਹੈ। ਤੇ ਬਾਕੀ ਜੀ ਕੱਲ ਵਾਲੀ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you ਜੀ ਤੁਹਾਡਾ। ਤੇ ਮੈਨੂੰ ਪਤਾ ਸੀ ਪਰੌਂਠਿਆਂ ਵਾਸਤੇ ਮੈਂ ਕਿਹਾ ਕੋਈ ਨਾ ਕੋਈ ਭੈਣ ਜ਼ਰੂਰ ਕਹੂਗੀ ਵੀ ਬਿਮਾਰ ਤਾਂ ਹੋਏ ਪਏ ਹੋ ਤੁਸੀਂ, ਦੇਖੋ ਪਰੌਂਠੇ ਖਾਂਦੇ। ਤੇ ਐ ਹੁੰਦਾ ਹੈ ਨਾ ਵੀ ਜਵਾਕਾਂ ਵਾਸਤੇ ਐਂ ਲੱਗਦਾ ਵੀ ਕੁਝ ਵਧੀਆ ਕੀਤਾ ਜਾਵੇ ਹੈ ਨਾ, ਕੁਝ ਵਧੀਆ ਖਾ ਲੈਣ। ਤੇ ਵੈਸੇ ਖੰਘ ਠੀਕ ਹੈ ਇਹਨਾਂ ਦੀ, ਤੇ ਮਾੜੀ ਮੋਟੀ ਜੀ ਛਿੜਦੀ ਇੱਕਦਮ ਜਦੋਂ ਛਿੜਦੀ ਖੰਘ, ਤੇ ਜ਼ੁਕਾਮ ਠੀਕ ਹੈ, ਬਸ ਖੰਘ ਵੀ ਆਪਣੇ ਆਪ ਹੀ ਠੀਕ ਹੋ ਜੂਗੀ। ਤੇ ਬਾਕੀ ਜੀ ਹਜੇ ਆਪਣੇ ਕਮੈਂਟ ਰਿਪਲਾਈ ਕਰਨ ਵਾਲੇ ਪਏ, ਉਹ ਕਰਾਂਗੇ ਆਪਾਂ ਰਿਪਲਾਈ ਹਜੇ। ਤੇ ਇੱਕ ਵਾਰ ਮੈਂ ਝਾੜੂ ਕੱਢ ਰਹੀ ਸੀ ਸਾਰੇ ਇੱਧਰਲੇ ਵਿਹੜੇ 'ਚ ਤਾਂ ਕੱਢਤਾ, ਬਾਹਰ ਸੁੱਭਰ ਕੇ ਆਉਣੀ ਹੈ ਮੇਨ ਗੇਟ ਬਾਹਰੋਂ। ਤੇ ਉੱਧਰ ਆਪਣੇ ਗੁਰਬਾਣੀ ਦੀ ਆਵਾਜ਼ ਆ ਰਹੀ ਹੋਊਗੀ, ਕਿਉਂਕਿ ਕੱਲ ਲਾਈਟ ਹੈ ਨਹੀਂ ਸੀ, ਲਾਈਟ ਤੋਂ ਬਗੈਰ ਤੁਹਾਨੂੰ ਪਤਾ ਟੀਵੀ ਕਾਹਦੇ ਨਾਲ ਚੱਲੇ। ਤੇ ਅੱਜ ਮੈਂ 6 ਵਜੇ ਦਾ ਟੀਵੀ ਚਲਾ ਕੇ ਗੁਰਬਾਣੀ ਉਹਦੇ ਤੇ ਲਾ ਰੱਖੀ ਹੈ। ਪਹਿਲਾਂ ਬਲੌਗ ਲਾਇਆ ਮੈਂ ਆਪਦੇ ਵਾਲਾ ਬਲੌਗ।
5 ਵਜੇ ਦੀ ਮੰਮੀ।
5 ਵਜੇ ਦੀ ਨਹੀਂ ਪੁੱਤ, 5:30 ਦਾ ਉੱਠੀ ਹਾਂ ਮੈਂ।
ਬਸ 5:30 ਹੀ ਲਾਈ ਸੀ ਫਿਰ ਤੋਂ।
ਹਾਂ, ਤੇ ਫਿਰ ਇਹ ਤੋਂ ਬਾਅਦ ਮੈਂ ਪਹਿਲਾਂ ਬਲੌਗ ਲਾਇਆ, ਸਾਰਾ ਬਲੌਗ A to Z ਆਪਦਾ ਬਲੌਗ ਸਾਰਾ ਲਾ ਕੇ ਫਿਰ ਇਹ ਤੋਂ ਬਾਅਦ ਮੈਂ ਗੁਰਬਾਣੀ ਚਲਾਤੀ। ਹੁਣ ਕਦੋਂ ਦੀ ਗੁਰਬਾਣੀ ਚੱਲੂਗੀ ਹਜੇ, ਜਿੰਨਾ ਦਾ ਟਾਈਮ ਬੱਚੇ ਤਿਆਰ ਨਹੀਂ ਹੁੰਦੇ, ਸਿਰ ਸੁਰ ਬਾਹ ਕੇ ਨਹੀਂ ਜਾਂਦੇ। ਫਿਰ ਇਹ ਤੋਂ ਬਾਅਦ ਮੈਨੂੰ ਐ ਹੁੰਦਾ ਰੋਟੀ ਵਗੈਰਾ ਬਣਾਉਣੀ ਹੈ, ਮੈਂ ਕਈ ਵਾਰ ਟੀਵੀ ਬੰਦ ਕਰ ਦਿੰਦੀ, ਕਈ ਵਾਰੀ ਗੁਰਬਾਣੀ ਚੱਲੀ ਜਾਂਦੀ ਹੈ। ਤੇ ਬਾਕੀ ਜੀ thank you, thank you, ਬਹੁਤ ਧੰਨਵਾਦ ਦਿਲੋਂ, ਤੁਸੀਂ ਇੰਨਾ ਜ਼ਿਆਦਾ ਸਪੋਰਟ ਕਰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, thank you ਜੀ। ਤੇ ਚਲੋ ਜੀ ਆਪਾਂ ਹੋਰ ਕੰਮਕਾਰ ਫਟਾਫਟ ਨਿਬੇੜ ਲਈਏ। ਤੇ ਇੱਧਰ ਆਪਣੇ ਕੱਪੜਿਆਂ ਦੀ ਮਸ਼ੀਨ ਵੀ ਚੱਲ ਰਹੀ ਹੈ, ਤੁਹਾਨੂੰ ਗੂੰਜ ਆਉਂਦੀ ਹੋਣੀ ਹੈ। ਗਰਮ ਪਾਣੀ ਪਾ ਕੇ ਤੇ ਮੈਂ ਕੱਪੜੇ ਪਾਤੇ ਮਸ਼ੀਨ 'ਚ ਤੇ ਫਟਾਫਟ ਸਾਰਾ ਕੰਮ ਕਰਦੇ ਹਾਂ, ਕਿਉਂਕਿ ਬੱਚਿਆਂ ਨੇ ਵੀ ਜਾਣਾ ਤੇ ਥੋੜਾ ਜਿਹਾ ਮੈਨੂੰ ਵੀ ਕੰਮ ਹੈ, ਇਸ ਕਰਕੇ ਮੈਂ ਹਨਾ ਥੋੜਾ ਜਿਹਾ ਜਲਦੀ ਉੱਠੀ ਹਾਂ, ਜਲਦੀ ਉੱਠ ਕੇ ਫਟਾਫਟ ਲੱਗੇ ਮੈਂ ਕੰਮ। ਤੇ ਚਲੋ ਜੀ ਫੇਰ ਮਿਲਦੇ ਜੀ। ਆਪਣੀ ਆਈ ਹੈ ਭੂਆ ਤੇ ਬੀਬੀ ਚਾਹ ਪੀ ਕੇ ਹਟ ਗਈਆਂ, ਮਾਰੀ ਜਾਂਦੀਆਂ ਗੱਲਾਂ। ਤੇ ਇਹ ਹੈਗੀ ਘੂਕੇ ਵਾਲੀ ਭੂਆ ਆਪਣੀ। ਤੇ ਅੱਜ ਬੀਬੀ ਨੇ ਇੱਕ ਤਾਰ ਹੋਰ ਬੰਨ੍ਹਤੀ, ਤਾਰਾਂ ਕਿੰਨੀਆਂ ਮਰਜ਼ੀ ਬਣਾ ਲਓ, ਉਹਦੀ ਬੰਨ ਲੂਗੀ।
ਆਹ ਸੁੱਕਦੇ ਨਹੀਂ ਸੀ, ਉਹ ਮਸ਼ੀਨ ਵਾਲੇ ਨੂੰ ਕਈ ਵਾਰ ਆਖਿਆ ਅੱਜ ਫਿਰ
ਸਾਡੀ ਮਸ਼ੀਨ ਖਰਾਬ ਹੈ ਭੂਆ ਸੁਕਾਉਣ ਵਾਲੀ।
ਹਜੇ ਤਾਂ ਧੁੱਪਾਂ ਪੈਂਦੀਆਂ।
ਨਹੀਂ, ਹੁਣ ਤਾਂ 2 ਦਿਨ ਹੋ ਗਏ ਧੁੰਦ ਹੁੰਦੀ ਹੈ।
ਆ ਤਾਂ ਧੁੰਦ ਹਜੇ ਕੀ ਆਊਗੀ?
ਧੋਤੀ ਆ।
ਨਹੀਂ, ਸਾਰਾ ਦਿਨ ਧੁੰਦ ਰਿਹਾ ਕਰੂ।
ਹਾਂ ਹਾਂ,
ਹਾਂ।
ਉਹ ਤਾਂ ਧੁੰਦ ਆਈ ਨਹੀਂ।
ਆਹ ਕੱਲ ਦੇ ਧੋਤੇ ਆ, ਬਾਕੀ ਸਾਰੇ ਅੱਜ ਧੋਤੇ ਸੀ।
ਆ ਫਿਰ ਉਹਨੂੰ ਆਖਿਆ, ਮੈਂ ਕਿਹਾ ਜੇ ਤਾਂ ਠੀਕ ਕਰਨੀ ਕਰ ਜਾ ਭਾਈ, ਨਹੀਂ ਜਵਾਬ ਦੇ ਦੇ, ਸਾਡੇ ਪੈਸੇ ਕੌੜੇ ਲੱਗਦੇ ਆ।
ਹਾਂ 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 ਹਾਂ।
ਖਾਏ ਦਾ ਤੂੰ ਕੀ ਆਦਾ ਫਿਰ?
ਹਾਂ, ਉਹ ਸੁਕਾਉਣ ਵਾਲੀ ਖਰਾਬ ਹੋਈ ਪਈ ਹੈ, ਧੋਣ ਵਾਲੀ ਤਾਂ ਚੱਲਦੀ ਹੈ।
ਹੂੰ ਹੂੰ ਤੇ ਫਿਰ ਕੱਪੜੇ ਸੁੱਕਦੇ ਨਹੀਂ।
ਹੋਰ ਅੱਜ ਮੈਂ
ਭੂਆ ਵੀਡੀਓ ਦੇਖ ਲਿਆ ਕਰ ਆਪਣੀ।
ਚੰਗਾ।
ਟੱਚ ਫੋਨ ਹੈਗਾ?
ਹੈਂ?
ਹੈਗਾ ਤੇਰੇ ਕੋਲ ਟੱਚ ਫੋਨ?
ਹਾਂ, ਮੇਰੇ ਕੋਲ ਹੈ ਨਹੀਂ ਉੱਥੇ ਕੋਈ।
ਅੱਛਾ।
ਅੱਜ ਫਿਰ ਆਹ ਬੰਨੀ ਇੱਥੇ ਕਣੀ ਜਿਹੀਆਂ ਹੋਰ ਬੰਨਤੀ।
ਹਾਂ, ਚੱਲ ਵਧੀਆ ਸੁੱਕ ਜਾਣਗੇ ਲੀੜੇ।
ਆਹ ਵੀ ਨੀ ਸੁੱਕਦੇ।
ਲਓ ਜੀ, ਅੱਜ ਆਪਾਂ ਪਾਇਆ ਨਵਾਂ ਸੂਟ, ਜਿਹੜਾ ਹੁਣ ਮੈਂ ਮੋਟੇ ਸਿਲਾਈ ਕਰਾਇਆ, 700 ਲੈ ਕੇ ਆਈ ਸੀ ਇਹ ਮੈਂ ਸੂਟ, ਤੇ ਨਾਲ ਇਹਦੇ ਸਟਾਲ ਹੈ ਜੀ। ਅੱਜ ਮੈਂ ਪਾਇਆ ਨਵਾਂ ਸੂਟ ਤੇ ਬਹੁਤ ਸੋਹਣਾ ਕਲਰ ਹੈ, ਪਿਆਰਾ ਕਲਰ ਹੈ। ਨਾਲ ਆਪਣੇ ਕੋਲ ਸਲੀਣ ਦੀ ਇਹ ਬਹੁਤ ਸੋਹਣੀ ਹੈ, ਇਹ ਹੁੱਡੀ ਟਾਈਪ ਜਿਹੀ ਹੈ ਵੈਸੇ, ਬੈਕ ਸਾਈਡ ਇਹਦੇ ਉਹ ਹੈ ਨੇ ਟੋਪੀ, ਤੇ ਬਹੁਤ ਗਰਮ ਹੈ, ਨਿੱਘੀ, ਬਹੁਤ ਠੰਡ ਨਹੀਂ ਲੱਗਦੀ। ਪਿਛਲੇ ਸਿਆਲ ਲਈ ਸੀ ਮੈਂ ਤੇ ਮੈਂ ਕਿਹਾ ਪਾ ਲਈਏ। ਤੇ ਆਪਣੀ ਬੀਬੀ ਕੱਪੜਿਆਂ ਨੂੰ ਤੈਹਾਂ ਲਾਉਂਦੀ ਲਾਉਂਦੀ ਗੱਲਾਂ ਮਾਰਨ ਲੱਗ ਗਈ ਬਾਹਰ ਉੱਥੇ। ਤੇ ਇੱਕ ਨਾ ਮੈਂ ਕੋਈ ਗੱਲ ਕਹਿਣੀ ਸੀਗੀ, ਅੱਜ ਨਾ ਇੱਕ ਵੀਰੇ ਦਾ ਫੋਨ ਆਇਆ ਦੁਬਈ ਤੋਂ, ਤੇ ਵੈਸੇ ਅਮਰਜੀਤ ਦੇ ਨਾਂ ਤੋਂ ਆਈਡੀ ਹੈ ਉਹਨਾਂ ਦੀ, ਤੇ ਉਹਨਾਂ ਨੇ ਉਹ ਕਮੈਂਟ ਕਰਦੇ ਨਾਈਸ ਵੀਡੀਓ ਭੈਣੇ, ਨਾਈਸ ਵੀਡੀਓ ਦੀਦੀ, ਤੇ ਉਹਨਾਂ ਨੇ ਮੈਥੋਂ ਨੰਬਰ ਮੰਗਿਆ ਹਨਾ, ਮੈਂ ਭੇਜਤਾ ਉਹਨਾਂ ਨੂੰ ਨੰਬਰ, ਆਪਦਾ ਨੰਬਰ। ਤੇ ਉਹਨਾਂ ਨੇ ਨਾ ਮਤਲਬ ਇੰਨੀਆਂ ਕੁ ਸੋਹਣੀਆਂ ਗੱਲਾਂ ਕਰੀਆਂ, ਕਹਿੰਦੇ ਭੈਣੇ ਤੁਹਾਡੇ ਬਲੌਗ ਬਹੁਤ ਸੋਹਣੇ ਹੁੰਦੇ ਐ, ਤੁਸੀਂ ਬਹੁਤ ਮਿਹਨਤ ਕਰਦੇ ਹੋ, ਤੁਹਾਡੇ ਬੱਚੇ ਬਹੁਤ ਪਿਆਰੇ ਐ। ਤੇ ਪ੍ਰੀਤ ਨੂੰ ਕਹਿੰਦੇ ਉਹ ਬਹੁਤ ਸਿਆਣੀ ਹੈ ਕੁੜੀ ਆ, ਬਹੁਤ ਘੱਟ ਬੋਲਦੀ ਹੈ। ਤੇ ਹਾਂਜੀ ਬੱਚੇ ਬਹੁਤ ਸਿਆਣੇ ਆ, ਪਰ ਐਂ ਹੁੰਦਾ ਹਨਾ ਜਦੋਂ ਵੀ ਐਂ ਲੱਗਦਾ ਹਨਾ, ਜਦੋਂ ਆਪਦੇ ਕਹਿੰਦੇ ਹੁੰਦੇ ਆ ਕੰਨਾਂ ਨਾਲ ਕੋਈ ਤਾਰੀਫ ਸੁਣੀਏ ਹਨਾ ਤੇ ਖੁਸ਼ੀ ਮਿਲਦੀ ਹੈ ਮਨ ਨੂੰ, ਐਂ ਲੱਗਦਾ ਵੀ ਕੁਛ ਬਹੁਤ ਚੰਗਾ ਕਰ ਰਹੇ ਆ ਆਪਦੇ ਪਰਿਵਾਰ ਵਾਸਤੇ, ਕੁਛ ਚੰਗਾ ਕਰ ਰਹੇ ਆ ਹਨਾ, ਉਹ ਚੀਜ਼ ਦਾ ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਤੇ ਵੀਰੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਤੇ ਐਂ ਜੇ ਵੀ ਲੱਗਿਆ ਕਿ ਹਨਾ ਇਸ ਦੁਨੀਆ 'ਤੇ ਬਹੁਤ ਵਧੀਆ ਇਨਸਾਨ ਵੀ ਹੈਗੇ ਆ। ਵੀ ਮਤਲਬ ਅੱਜ ਤਾਈਂ ਹਨਾ ਇੰਨਾ ਟਾਈਮ ਹੋ ਗਿਆ, ਮੈਂ ਪਹਿਲਾਂ ਵੀ ਜਿੱਦੇ ਹਨਾ ਬਲੌਗ ਪਾਇਆ ਸੀਗਾ ਤੇ ਆਪਦੇ YouTube ਦੇ ਸਫ਼ਰ ਬਾਰੇ ਦੱਸਿਆ ਸੀਗਾ, ਮੈਂ ਉਦੋਂ ਵੀ ਇਹ ਚੀਜ਼ ਕਹੀ ਸੀ ਵੀ ਕਿਸੇ ਵੀਰ ਦਾ ਬੈਡ ਕਮੈਂਟ ਨਹੀਂ ਆਇਆ ਆਪਣੇ ਚੈਨਲ 'ਤੇ, ਕਿਸੇ ਬਲੌਗ ਥੱਲੇ ਵੀਰ ਭਾ ਨੇ ਹਨਾ ਕੋਈ ਵੀ ਗਲਤ ਕਮੈਂਟ ਨਹੀਂ ਕਰਿਆ।
ਡਿਫੈਂਸ ਬਹੁਤ ਹੈ ਥੋੜਾ ਡਿਫੈਂਸ।
ਤੇ ਵੀਰੇ ਨਾਲ ਅੱਜ ਆਪਾਂ ਦੁਬਈ ਤੋਂ ਹੈ ਵੀਰ, ਆਪਾਂ ਉਹਨਾਂ ਨਾਲ ਗੱਲ ਕਰੀ, ਪਿੰਡ ਸ਼ਾਇਦ ਇਹਨਾਂ ਦਾ ਹੋਰ ਹੈ, ਜੌਬ ਕਰਦੇ ਆ ਇਹ ਦੁਬਈ, ਤੇ ਗੱਲ ਕਰਕੇ ਬਹੁਤ ਵਧੀਆ ਲੱਗਾ, ਮਨ ਨੂੰ ਸਕੂਨ ਮਿਲਿਆ। Thank you ਵੀਰੇ। ਤੇ ਉਹਨਾਂ ਨੇ ਇੱਕ ਚੀਜ਼ ਹੋਰ ਕਹੀ, ਕਹਿੰਦਾ ਵੀ ਮੈਂ ਜਿਹੜੇ ਤੁਹਾਡੇ ਬਲੌਗ ਹਨਾ ਆਪਦੇ ਦੋਸਤਾਂ ਨੂੰ ਵੀ ਸ਼ੇਅਰ ਕਰਦਾ ਹੁੰਦਾ, ਵੀ ਇਹ ਭੈਣ ਨੂੰ ਹਨਾ ਸਪੋਰਟ ਕਰੋ ਫੁੱਲ ਤੇ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ। Thank you ਵੀਰੇ, ਹੱਥ ਬੰਨ੍ਹ ਕੇ ਧੰਨਵਾਦ ਆ ਤੁਹਾਨੂੰ ਹਨਾ। ਮੈਂ ਥੋੜ੍ਹਾ ਜਿਹਾ ਬਾਹਰ ਸੀ ਤਾਂ ਕਰਕੇ ਵੀਰੇ ਮੇਰੀ ਤੁਹਾਡੇ ਨਾਲ ਗੱਲ ਨਹੀਂ ਹੋਈ ਸਮਾਰ ਕੇ, ਤੇ ਮੈਂ ਇੱਧਰੋਂ ਕਾਲ ਨਹੀਂ ਲਾ ਸਕਦੀ ਹਨਾ, ਕਿਉਂਕਿ ਤੁਸੀਂ ਦੁਬਈ ਰਹਿੰਦੇ ਹੋ, ਵੀ ਆਪਾਂ ਇੱਧਰੋਂ ਇੰਡੀਆ ਤੋਂ ਕਾਲ ਨਹੀਂ ਲਾ ਸਕਦੇ, ਹੋ ਸਕਦਾ WhatsApp ਕਾਲ ਹੋਵੇ। ਤੇ ਵੀਰੇ ਜਿੱਦੇ ਫ੍ਰੀ ਹੋਏ ਜ਼ਰੂਰ ਕਾਲ ਕਰਿਓ ਹਨਾ, ਤੇ ਮੈਂ ਤੁਹਾਡੀ ਮਾਤਾ ਨਾਲ ਵੀ ਗੱਲ ਕਰਵਾਉਂਗੀ, ਆਪਾਂ ਵੀ ਗੱਲ ਕਰਾਂਗੇ, ਕਿਉਂਕਿ ਘਰੇ ਵਧੀਆ ਗੱਲ ਹੋ ਜਾਂਦੀ ਹੈ। ਮੈਂ ਥੋੜ੍ਹਾ ਜਿਹਾ ਕੰਮ ਗਈ ਸੀ ਬਾਹਰ ਸੀ, ਉੱਥੇ ਰੌਲਾ ਜ਼ਿਆਦਾ ਪੈ ਰਿਹਾ ਸੀਗਾ, ਤਾਂ ਕਰਕੇ ਵੀਰੇ ਨਾਲ ਗੱਲ ਹੋਈ। ਵੀਰੇ ਜੇ ਤੁਸੀਂ ਅੱਜ ਵਾਲਾ ਬਲੌਗ ਦੇਖਦੇ ਹੋ, ਹੱਥ ਬੰਨ੍ਹ ਕੇ ਪਹਿਲਾਂ ਤਾਂ ਧੰਨਵਾਦ, ਤੇ ਇੱਕ ਐ ਫ੍ਰੀ ਟਾਈਮ 'ਚ ਜ਼ਰੂਰ ਤੁਸੀਂ ਫੋਨ ਕਰਿਓ, ਨਾਲੇ ਮੈਂ ਤੁਹਾਡੀ ਮਾਤਾ ਨਾਲ ਗੱਲ ਕਰਵਾਉਂਗੀ, ਨਾਲੇ ਫ੍ਰੀ ਟਾਈਮ 'ਚ ਹਨਾ ਵੀਰੇ ਵੀ ਆਪਾਂ ਚਲੋ ਗੱਲ ਕਰਾਂਗੇ ਵੀ ਸਬਸਕ੍ਰਾਈਬਰ ਹੈ ਹਨਾ। ਇੱਕ ਕਹਿੰਦੇ ਹੁੰਦੇ ਭੈਣ ਭਰਾ ਦਾ ਰਿਸ਼ਤਾ ਖੂਨ ਦਾ ਜ਼ਰੂਰੀ ਨਹੀਂ ਹੁੰਦਾ, ਜਿਵੇਂ ਵੀ ਹਨਾ ਚਲੋ ਜਿਹੜਾ ਵੀ ਭੈਣ ਭਰਾ ਦਿਲੋਂ ਚਾਹੁੰਦਾ ਹਨਾ, ਉਹਨਾਂ ਨੂੰ ਆਪਣਾ ਰਹਿਣ ਸਹਿਣ ਸਿੰਪਲ ਰਹਿਣ ਸਹਿਣ ਵਧੀਆ ਲੱਗਿਆ ਤੇ ਆਪਾਂ ਉਹਨੂੰ ਉਸ ਨੂੰ ਵੀਰੇ ਨੂੰ ਭਰਾ ਮੰਨ ਲਿਆ ਹਨਾ। ਤੇ ਮੈਂ ਵੀਰੇ ਨੂੰ ਕਹਿਣੀ ਹੱਥ ਬੰਨ੍ਹ ਕੇ ਰਿਕੁਐਸਟ ਕਰਦੀ ਹਾਂ ਵੀਰੇ, ਮੈਂ ਇੱਧਰੋਂ ਕਾਲ ਨਹੀਂ ਕਰ ਸਕਦੀ ਕਿਉਂਕਿ ਇੱਧਰੋਂ ਕਾਲ ਲੱਗਦੀ ਨਹੀਂ, ਤੇ ਵਿਹਲੇ ਟਾਈਮ 'ਚ ਤੁਸੀਂ ਜ਼ਰੂਰ ਫੋਨ ਕਰਿਓ, ਨਾਲੇ ਮੈਂ ਮਾਤਾ ਨਾਲ ਗੱਲ ਕਰਵਾਉਂਗੀ। ਅੱਜ ਆਪਾਂ ਥੋੜ੍ਹੀ ਜਿਹਾ ਟਾਈਮ ਗੱਲ ਹੋਈ ਹੈ ਕਿਉਂਕਿ ਮੈਂ ਬਾਹਰ ਸੀਗੀ ਹਨਾ, ਬਿਜੀ ਸੀਗੀ ਮੈਂ, ਤੇ ਜ਼ਰੂਰ ਫੋਨ ਕਰਿਓ ਜੇ ਬਲੌਗ ਦੇਖੋਗੇ ਤੇ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਬਲੌਗ ਥੱਲੇ, ਤੇ ਬਾਕੀ ਸਪੋਰਟ ਕਰਨ ਲਈ ਧੰਨਵਾਦ ਵੀਰੇ। ਤੇ ਲਓ ਜੀ ਕੱਪੜਿਆਂ ਦਾ ਤਾਂ ਬੀਬੀ ਲਾ ਦੂਗੀ, ਮੈਂ ਪਹਿਲਾਂ ਬਰਤਨ ਚੱਕਦੀ ਹਾਂ, ਬਰਤਨ ਚੱਕ ਕੇ ਦੁਬਾਰਾ ਬਣਾਉਣੀ ਆਪਾਂ ਸਬਜ਼ੀ, ਕਿਉਂਕਿ ਫਿਰ ਮਾੜੇ ਮਾੜੇ ਨਾਲ ਠੰਡ ਹੋ ਜਾਂਦੀ, ਲੇਟ ਹੋ ਜਾਂਦੇ।
ਚਲੋ ਜੀ, ਬਰਤਨ ਧੋ ਕੇ ਮੈਂ ਫਿਰ ਮਿਲਦੇ ਹਾਂ।
ਤੇ ਬੀਬੀ ਮਾਰੀ ਜਾਂਦੀ ਗੱਲਾਂ। ਤੇ ਪਹਿਲਾਂ ਮਸ਼ੀਨ ਖਰਾਬ ਸੀ ਆਪਣੀ ਕੱਪੜੇ ਧੋਣ ਵਾਲੀ, ਉਹ ਠੀਕ ਕਰਵਾਈ ਹੈ। ਵੈਸੇ ਤੇਲ ਵਗੈਰਾ ਹੀ ਲਗਾ ਗਏ, ਉਹ ਕਹਿੰਦੇ ਜਾਮ ਹੈ, ਇੱਕ ਵਾਰੀ ਕਹਿੰਦੇ ਚੱਲ ਪੂਗੀ, ਫਿਰ ਕੋਈ ਚੀਜ਼ ਕਹਿੰਦੇ ਸੀ ਖਰਾਬ ਆ, ਉਹ ਸੈੱਟ ਕਰਵਾਵਾਂਗੇ। ਤੇ ਕਮੈਂਟ ਕਰਕੇ ਮੇਰਾ ਸੂਟ ਜ਼ਰੂਰ ਦੱਸੋ, ਮੈਨੂੰ ਅੱਜ ਨਵੇਂ ਸੂਟ ਦਾ ਬਹੁਤ ਜ਼ਿਆਦਾ ਚਾਅ ਹੈ। ਨਾਲ ਬਹੁਤ ਸੋਹਣਾ ਸਟਾਲ ਹੈ, ਇਸ ਤਰ੍ਹਾਂ ਲੰਬਾ ਲੰਬਾ ਬੁੱਕਲ ਵੱਜ ਜਾਂਦੀ ਕਾਫੀ। ਤੇ ਹਜੇ ਬੂਟ ਜਰਾਬਾਂ ਪਾਉਣੇ ਤੇ ਕੈਮਰਾਮੈਨ ਆਪਣਾ ਜਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਚਲੋ ਜੀ ਫਿਰ ਮਿਲਦੇ ਆਪਾਂ, ਕੰਮ ਕਰੀਏ ਕੋਈ। ਲਓ ਜੀ ਬੀਬੀ ਆਪਣੀ ਕਰੀ ਜਾਂਦੀ ਕੱਪੜਿਆਂ ਦੀ ਸਾਂਭਾ ਸਫਾਈ,
ਬੜਾ ਖਿਆਲ ਪਾ ਦਿੰਦੀਆਂ।
ਇੱਥੇ ਆਪਦੇ ਰੱਖ ਤੇ, ਇੱਥੇ ਪ੍ਰੀਤ ਦੇ ਜਸ਼ਨੇ ਦੇ ਰੱਖ ਤੇ, ਇੱਥੇ ਪ੍ਰੀਤ ਦੇ ਕਢਾਈ ਵਾਲੇ ਸੂਟ ਕੱਢ ਰੱਖੇ ਆ, ਇੱਧਰ ਕਰੀ ਜਾਂਦੀ ਖਾਨਾ।
ਇਹਦੇ ਨਾਲ ਦੀ ਉਹ ਨਹੀਂ ਹੁੰਦੀ ਵੀ ਸਲਵਾਰ ਭਾਲਦੀ ਸੀ।
ਕਿਹਦੇ ਨਾਲ ਦੀ?
ਆਈ ਕੁੜਤੀ ਇਹਦੇ ਨਾਲ ਦੀ।
ਇਹਦੇ ਨਾਲ ਦੀ ਕੁੜਤੀ ਮੈਂ ਕਢਾਈ ਨਹੀਂ ਕਰੀ ਜਾਂਦੀ, ਚਾਕ ਮਿਨੀ ਸੀ ਉੱਧਰ ਪਈ ਹੈ।
ਅੱਛਾ, ਆ ਦੇਖ, ਆ ਉਹ ਅੱਖਾਂ ਵੀ ਪਾਇਆ ਕਰ ਹੁਣ।
ਤੇ ਇਹ ਤਾਂ ਆ ਜਾਂਦਾ ਜਸ਼ਨ ਦਾ ਆਊਗਾ। ਪਜਾਮੀ ਹੈਗੀ ਇਹਦੀ?
ਪਜਾਮਾ ਤਾਂ ਇਹਦੇ ਕੋਲੇ ਵਾਧੂ ਪਈਆਂ ਨਾ।
ਲਓ ਜੀ ਬੀਬੀ ਕਰੀ ਜਾਂਦੀ ਆਪਣੀ ਰੱਖਣੇ ਲੋਟ।
ਆ ਦੇਖ, ਹੋਰ ਉਹ ਪਾਉਂਦੀ ਨਹੀਂ ਲੈ। ਆ ਦੇਖ, ਆਹ
ਹਾਂ ਉੱਚਾ ਹੋਊਗਾ ਬੀਬੀ ਹੋਰ ਪ੍ਰੀਤ ਵਾਲਾ ਹਨਾ, ਇਹ ਆ ਜਾਊਗਾ
ਜਿਹੜਾ ਉੱਚਾ ਹੋ ਗਿਆ, ਚੱਲ ਕਿਸੇ ਗਰੀਬ ਨੂੰ ਦੇ ਦਿਆਂਗੇ।
ਕੱਲ ਨੂੰ ਪਾ ਲਿਆ ਕਰੂ ਕੱਲ ਤੋਂ। ਹਾਂ ਹੁੱਡੀ ਜੀ ਪਾ ਲਿਆ ਕਰੇ ਉੱਤੋਂ ਦੀ, ਹੁੱਡੀਆਂ ਇਹ ਵਧੀਆ।
ਆ ਦੇਖ, ਹੋਰ ਇਹ ਮੈਂ ਦੇਖਣਾ ਹੁਣ, ਮੈਂ ਕਿਹਾ ਮੈਂ ਬਾਹਰ ਕੱਢਦੀ ਆ।
ਤੇ ਲਓ ਜੀ ਬੀਬੀ ਇੱਕ ਫੋਨ ਆਇਆ ਸੀ ਆਪਾਂ ਨੂੰ ਦੁਬਈ ਤੋਂ, ਤੇ ਜਿੱਦੇ ਵੀਰੇ ਦਾ ਫੋਨ ਆਇਆ ਮੈਂ ਤੇਰੇ ਨਾਲ ਗੱਲ ਕਰਾਉਂਗੀ ਚੰਗਾ।
ਹਾਂ,
ਬਹੁਤ ਵਧੀਆ ਵਿਚਾਰੇ ਨੇ ਬਹੁਤ ਆਪਣੇ ਪਰਿਵਾਰ ਬਾਰੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਕਰੀਆਂ।
ਕਰ ਲਾਂਗੇ ਗੱਲ ਫਿਰ ਉਹਦੇ ਨਾਲ, ਮੇਰੀ ਗੱਲ ਕਰਾ ਦੀ, ਮੈਂ ਕਰ ਲੂੰ ਗੱਲ, ਕੋਈ ਨਹੀਂ।
ਹੋਰ ਲਓ ਜੀ ਜੇ ਵੀਰੇ ਅੱਜ ਵਾਲਾ ਬਲੌਗ ਦੇਖੋਗੇ, ਮਾਤਾ ਵੀ ਕਹਿੰਦੀ ਚਲੋ ਮੈਂ ਵੀ ਕਰੂੰਗੀ ਮੇਰੇ ਪੁੱਤਾਂ ਵਰਗਾ ਕਹਿੰਦੀ ਗੱਲ, ਜਦੋਂ ਫੋਨ ਜ਼ਰੂਰ।
ਹੋਰ ਹੋਰ ਐਵੇਂ ਰਾਤ ਨੂੰ ਸੱਤ ਗਾਵਾਂ ਝੁੱਗੇ ਦਿਆ ਕਰਾਂਗੇ ਪਾਉਣ ਨੂੰ।
ਤੇ ਲਓ ਜੀ ਬੀਬੀ ਦਾ ਹਜੇ ਟਾਈਮ ਲਾਊਗੀ ਤੇ ਆਪਾਂ ਬਣਾ ਲਈਏ ਦਾਲ, ਆਪਣਾ ਦੁੱਧ ਹੋਈ ਜਾਂਦਾ ਗਰਮ।
ਹੋਰ ਹੁਣ ਮੈਂ ਅੰਦਰ ਕਰਦੇ ਆ ਇੱਕੋ ਜੀ
ਤੇ ਆਹ ਚੀਜ਼ ਤੁਹਾਨੂੰ ਦਿਖਾਉਣਾ ਭੁੱਲ ਗਈ, ਇੰਨੀ ਸਾਰੀ ਡੱਬਾ ਭਰਿਆ ਲਿਆ ਸੀ ਟੋਫੀਆਂ ਦਾ, ਆਹੀ ਰਹਿ ਗਈਆਂ, ਪ੍ਰੀਤ ਤੇ ਜਸ਼ਨ ਹੀ ਖਾਂਦੀਆਂ।
ਖਾਈ ਜਾਂਦੀਆਂ ਨੇ, ਫਿਰ ਮੈਂ
ਬਿਸਕੁਟ ਲਏ ਸੀਗੇ ਆਹ।
ਮੈਂ ਤਾਂ ਉਹ ਲਿਆਉਣੀ ਹੁੰਨੀ ਆ ਪਾਪੜ ਜੇ ਚਾਰ।
ਮਰੂੰਡਾ ਮੈਨੂੰ ਵੀ ਪਸੰਦ ਆ ਤਾਂ।
ਚਾਰ ਪੰਜ ਦਿਨ ਖਾ ਲੈਂਦੀ ਆ।
ਆਏ ਚ ਹੈਗੇ ਆ ਜੀ ਬਰਾਊਨ ਬਿਸਕੁਟ। ਇਹ ਵੀ ਇਕੱਠਾ ਸਮਾਨ 300 ਦਾ ਲਿਆ ਤੇ ਇੰਨਾ ਸਮਾਨ ਲਿਆ ਸੀਗਾ ਬੀਬੀ ਨੇ। ਨੀਲੇ ਬਿਸਕੁਟ, ਬਰਾਊਨ ਬਿਸਕੁਟ, ਪੈਪਾਂ ਖਾ ਗਏ, ਜਿਹੜੀਆਂ ਚੂਰਨ ਵਾਲੀਆਂ ਪੈਪਾਂ ਹੁੰਦੀਆਂ ਉਹ ਖਾ ਗਏ। ਤੇ ਆਹ ਟੋਫੀਆਂ ਰੋਟੀ ਖਾ ਕੇ ਦੋ ਦੋ ਲੈ ਲੈਂਦੀਆਂ ਸ਼ਾਮ ਨੂੰ।
ਇੱਕ ਲਿਆ ਕੇ ਰੱਖਦੀ ਨੇ ਨਾ।
ਦੋ ਦੋ ਸ਼ਾਮ ਨੂੰ, ਦੋ ਦੋ ਸਵੇਰੇ ਸਕੂਲ ਜਾਂਦੇ।
ਪੰਜ ਪੰਜ ਲੈਂਦੀਆਂ ਆਥਣੇ।
ਪੰਜ ਪੰਜ।
ਆਪੇ ਹੀ ਲੈਂਦੀਆਂ ਉਹ।
ਲਓ ਜੀ, ਲੈ ਬੀਬੀ, ਮੈਂ ਬਣਾ ਲਾਂ ਸਬਜ਼ੀ ਹੈ।
ਦੇ ਦੇ। ਬਣਾ ਲਾ।
ਲੇਟ ਹੋ ਜਾਵਾਂਗੇ ਫਿਰ, ਠੰਡ ਹੋ ਜਾਂਦੀ। ਤੇ ਮਸ਼ੀਨ ਖਰਾਬ ਸੀ। ਪ੍ਰੀਤ ਦਾ ਜਿਹੜਾ ਆਹ ਨਵਾਂ ਸੂਟ ਮੈਂ ਲਿਆ ਕੇ ਦਿੱਤਾ ਸੀ ਕਾਲੇ ਵਾਲਿਓਂ, ਤੇ ਇਹ 2 ਦਿਨ, ਹਾਂ, 2 ਦਿਨਾਂ 'ਚ ਸੁੱਕਿਆ ਜੀ ਆਹ ਸੂਟ ਪ੍ਰੀਤ ਦਾ। ਤੇ ਕਿਉਂਕਿ ਮੋਟਾ ਜ਼ਿਆਦਾ ਆ, ਸੌਫਟ ਬਹੁਤ ਆ ਕੱਪੜਾ ਦੇਖੋ। ਤੇ ਆ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ, ਖੁਰਦੜਾ ਹੈ ਨਹੀਂ। ਤੇ ਹਜੇ ਵੀ ਥੋੜਾ ਥੋੜਾ ਸਲਾਬਾ ਗਾ, ਵੈਸੇ ਤਾਂ ਧੁੱਪ ਨਿਕਲੀ ਸੀ ਅੱਜ। ਇੱਕ ਨਾ ਭੈਣ ਆ ਆਪਣੀ, ਮਨਦੀਪ ਭੈਣ ਮੋਗੇ ਤੋਂ, ਤੇ ਵਿਚਾਰਿਆਂ ਨਾਲ ਗੱਲ ਹੀ ਨਹੀਂ ਹੋਈ ਫੋਨ ਕਰਕੇ, ਕਿਉਂਕਿ ਦਿਨ ਬਹੁਤ ਛੋਟੇ ਆ ਹਨਾ, ਛੋਟੇ ਛੋਟੇ ਦਿਨ ਆ ਤੇ ਕੁਛ ਬਲੌਗ ਬਣਾਉਣ ਲੱਗ ਜਾਂਦੇ, ਕੁਛ ਸੂਟ 'ਚ ਬਿਜੀ ਰਹਿੰਦੀ ਆ ਮੈਂ। ਸੂਟ ਵੇ ਤੁਹਾਨੂੰ ਪਤਾ ਛੇੜ ਰੱਖਿਆ ਸੂਟ ਦਾ ਹਨਾ, ਵੀ ਪ੍ਰੀਤ ਦਾ ਸੂਟ ਮੈਂ ਤਿਆਰ ਕਰਨਾ, ਕਢਾਈ ਕਰ ਰਹੀ ਹਾਂ, ਉਹ 'ਚ ਬਿਜੀ ਰਹਿੰਦੀ ਹਾਂ। ਦਿਨ ਛੋਟੇ ਹੋ ਗਏ, ਠੰਡ ਹੋ ਗਈ, ਬੱਚਿਆਂ ਦੀ ਵੀ ਕੇਅਰ ਕਰਨੀ, ਕੁਛ ਬਿਮਾਰ ਚੱਲੀ ਜਾਂਦੇ ਆ। ਤੇ ਆਪਣੀ ਮਨਦੀਪ ਭੈਣ ਮੋਗੇ ਤੋਂ, ਉਹਨਾਂ ਦੇ ਡੈਡੀ ਦੀ ਹਨਾ ਡੈਥ ਹੋ ਗਈ ਵਿਚਾਰਿਆਂ ਦੀ। ਮੈਂ ਅੱਜ ਹੁਣੀ ਉਹਨਾਂ ਨੇ ਸਟੇਟਸ ਲਾ ਰੱਖਿਆ ਸੀਗਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਭੈਣੇ ਕੀ ਹੋ ਗਿਆ, ਤੇ ਬੜਾ ਦੁੱਖ ਹੋਇਆ। ਤੇ ਮੈਂ ਭੈਣ ਨੂੰ ਕਹਿਣਾ ਚਾਹੁੰਦੀ ਹਾਂ, ਮੈਂ ਜ਼ਰੂਰ ਆਉਂਦੀ ਭੋਗ ਤੇ, ਪਰ ਮੋਗੇ ਭੈਣੇ ਸਾਡੇ ਤੋਂ ਆਇਆ ਨਹੀਂ ਜਾਣਾ, ਕਿਉਂਕਿ ਦੂਰ ਬਾਹਲੀ ਹੈ, ਸਫ਼ਰ ਨਹੀਂ ਹੁੰਦਾ ਸਾਡੇ ਤੋਂ ਇੰਨੀ ਦੂਰ। ਕੁਛ ਮੈਨੂੰ ਰਸਤਿਆਂ ਦਾ ਨਹੀਂ ਪਤਾ ਭੈਣੇ, ਮਾਫ ਕਰੀ ਹਨਾ। ਤੇ ਜ਼ਰੂਰ ਪਹੁੰਚਣਾ ਸੀ, ਕਿਉਂਕਿ ਮੇਰੀ ਧੀ ਵਾਸਤੇ ਤੁਸੀਂ 500 ਰੁਪਈਆ ਭੇਜਿਆ, ਮੇਰੀ ਧੀ ਦੀ ਖੁਸ਼ੀ 'ਚ ਖੁਸ਼ ਹੋਏ ਤੁਸੀਂ। ਤੇ ਕਹਿੰਦੇ ਹੁੰਦੇ ਖੁਸ਼ੀ 'ਚ ਤਾਂ ਭਾਵੇਂ ਦੀ ਸ਼ਾਮਲ ਨਾ ਹੋਗੇ, ਦੁੱਖ 'ਚ ਪਹੁੰਚਣਾ ਜ਼ਰੂਰੀ ਹੈ, ਪਰ ਭੈਣੇ ਮਜਬੂਰੀ ਹੈ, ਮੈਨੂੰ ਇੱਧਰਲੇ ਏਰੀਏ ਦਾ ਨਹੀਂ ਪਤਾ, ਨਹੀਂ ਮੈਂ ਜ਼ਰੂਰ ਆਉਂਦੀ। ਲਓ ਜੀ, ਰੋਟੀ ਪਾਣੀ ਖਾ ਲਿਆ ਆਪਾਂ। ਰੋਟੀ ਪਾਣੀ ਖਾਣ ਤੋਂ ਬਾਅਦ ਬਰਤਨ ਵਗੈਰਾ ਚੱਕ ਤੇ ਸਾਰੇ ਸਾਂਭਾ ਸੰਭਾਈ ਹੋ ਗਈ। ਤੇ ਹੁਣ ਬਸ ਮੈਂ ਤਾਂ ਕੱਪੜੇ ਚੇਂਜ ਕਰਦੀ, ਨਵਾਂ ਸੂਟ ਹੈ ਤੇ ਮੈਂ ਕਿਹਾ ਬੁਰਾ ਆ ਜੂਗਾ ਰਾਤ ਨੂੰ ਪਾ ਕੇ, ਕਾਹਨੂੰ ਪੈਣਾ, ਕੋਈ ਪੁਰਾਣਾ ਜਿਹਾ ਸੂਟ ਪਾ ਕੇ ਪੈਂਦੇ ਆ ਰਾਤ ਨੂੰ, ਤੇ ਸੋਹਣਾ ਲੱਗਦਾ ਬਾਹਰ ਅੰਦਰ। ਤੇ ਬਾਕੀ ਆ ਹੁੱਡੀ ਵਗੈਰਾ ਜੀ ਲਾਉਂਗੀ ਹਨਾ, ਇਹ ਵੀ ਬਾਹਰ ਅੰਦਰ ਸੋਹਣੀ ਲੱਗਦੀ ਹੈ। ਤੇ ਬਾਕੀ ਜੀ ਅੱਜ ਛੋਟਾ ਜਿਹਾ ਬਲੌਗ ਹਨਾ, ਜਿੰਨਾ ਵੀ ਬਣਿਆ ਆਪਾਂ ਜ਼ਰੂਰ ਅਪਲੋਡ ਕਰਿਆ, ਕੋਸ਼ਿਸ਼ ਕਰੀ ਵੀ ਬਲੌਗ ਜ਼ਰੂਰ ਬਣਾਈਏ, ਪਰ ਥੋੜੇ ਜਿਹੇ ਕੰਮ ਜਿੱਦਾਂ ਮਸ਼ੀਨ ਲੋਡ ਕਰਨ ਵਾਲਾ ਭਾਈ ਆ ਗਿਆ, ਉਦੋਂ ਨਹੀਂ ਸ਼ਾਟ ਲਿਆ ਗਿਆ ਹਨਾ। ਬਾਕੀ ਬੈਠੀਆਂ ਸੀ ਮੈਂ ਤੇ ਬੀਬੀ ਗੱਲਾਂ ਮਾਰੀ ਗਈਆਂ, ਇੱਕ ਭੂਆ ਆ ਗਈ ਉਦੋਂ ਬੈਠੇ ਰਹੇ। ਤੇ ਚਲੋ ਜਿੰਨਾ ਇਹ ਵੀ ਬਲੌਗ ਬਣਿਆ ਆਪਾਂ ਓਨਾ ਕੁ ਅਪਲੋਡ ਕਰ ਦਾਂਗੇ।
ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਾਲ ਵੀਡੀਓ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਜਸ਼ਨ ਨੇ ਆਪਦਾ ਡਾਇਲੋਗ ਬੋਲਤਾ ਤੇ ਕੱਲ ਨੂੰ ਤੌਲੀਏ ਵੀ ਧੋਣ ਵਾਲੇ ਪਏ ਐ। ਬਸ ਕੱਲ ਨੂੰ ਕੋਈ ਆਪਦਾ ਅੱਜ ਜ਼ਰੂਰੀ ਕੰਮ ਸੀ ਜਾਇਆ ਏ ਹਨਾ, ਤੇ ਕੱਲ ਨੂੰ ਆਪਦੇ ਘਰ ਦੇ ਕੰਮ ਧੰਦੇ, ਤੌਲੀਏ ਵਗੈਰਾ ਧੋਵਾਂਗੇ, ਮੰਜੇ ਚਾਦਰ ਪਈ ਆ ਧੋਣ ਵਾਲੀ, ਕੰਮ ਕਾਫੀ ਹੈ ਕੱਲ ਨੂੰ। ਤੇ ਬਾਕੀ ਜਸ਼ਨ ਦੇ ਪ੍ਰੀਤ ਦੇ ਪੇਪਰ ਚੱਲੀ ਜਾਂਦੇ ਵਿਚਾਰੇ, ਉਹ ਪੜ੍ਹਨਗੇ। ਤੇ ਬਸ ਇੰਨਾ ਕੁ ਜੀ ਹਨਾ। ਤੇ ਅੱਜ ਹਨਾ ਉਹ ਵੀਰੇ ਨਾਲ ਗੱਲ ਕਰਕੇ ਤੇ ਬਹੁਤ ਵਧੀਆ ਲੱਗਿਆ। ਤੇ ਐਂ ਸਾਰੇ ਭੈਣ ਭਰਾ ਨਾਲ ਆਪਣੀਆਂ ਭੈਣਾਂ ਨਾਲ ਸਪੋਰਟ ਕਰਿਆ ਕਰੋ, ਤੇ ਜੇ ਭਰਾ ਸਪੋਰਟ ਕਰਨਗੇ ਤਾਂ ਭੈਣਾਂ ਵੀ ਰਿਸਪੈਕਟ ਪੂਰੀ ਕਰਦੀਆਂ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜੇ ਆਪਾਂ ਸੋਚੀਏ ਵੀ ਭੈਣਾਂ ਹੀ ਹਨਾ, ਵੀ ਭਰਾ ਹੀ ਜ਼ਿਆਦਾ ਰਿਸਪੈਕਟ ਕਰਦੇ ਆ ਭੈਣਾਂ ਦੀ ਤੇ ਵੀ ਭੈਣਾਂ ਨਹੀਂ ਕਰਦੀਆਂ, ਇਹ ਨਹੀਂ ਹੋ ਸਕਦਾ। ਭੈਣਾਂ ਤਾਂ ਉਦੋਂ ਜ਼ਿਆਦਾ ਵੱਧ ਕੇ ਰਿਸਪੈਕਟ ਕਰਦੀਆਂ ਭਰਾਵਾਂ ਦੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।